ਪੁਲਿਸ ਕੁੱਟ ਲੈਂਦੀ, ਸਾਨੂੰ ਕੋਈ ਦੁੱਖ ਨਹੀਂ। ਪ੍ਰਾਈਵੇਟ ਬੰਦਾ ਥਾਣੇ 'ਚ ਜਦੋਂ ਕੁੱਟ ਜੇ, ਜਦੋਂ ਦੁੱਖ ਨਹੀਂ ਆਉਂਦਾ।
ਥਾਣੇ 'ਚ ਲਿਆ ਕੇ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕਿ ਮੇਰੇ ਨਣਦੋਈਏ ਦੇ ਹੱਥ ਦਾ ਜਾਲ ਤੋੜਤਾ, ਮੇਰੇ ਘਰ ਵਾਲੇ ਦੇ ਧੌਣ ਤੇ ਸੱਟ, ਮੋਢੇ ਤੇ ਸੱਟ ਤੇ ਪੈਰਾਂ ਦੀਆਂ ਤਲੀਆਂ ਤੱਕ ਫੁੱਟੀਆਂ।
ਸਾਨੂੰ ਛੇ ਮਹੀਨੇ ਹੋ ਗਏ, ਪੁਲਿਸ ਘਰੇ ਰੋਟੀ ਨਹੀਂ ਖਾਣ ਦਿੰਦੀ, ਅਸੀਂ ਬਾਹਰ ਹੀ ਟਾਈਮ ਕੱਢਦੇ ਹਾਂ।
ਰਸੋਈ 'ਚ ਵੜ ਗਏ, ਕਦੇ ਕਿੱਥੇ ਵੜ ਗਏ। ਸਾਨੂੰ ਬਹੁਤ ਹੈਰਾਨਗਿਰੀ ਕਰਦੇ ਆ ਜੀ ਪੁਲਿਸ ਵਾਲੇ, ਸੌ ਸੌ ਕੁਛ ਬੋਲਦੇ ਆ ਆ ਕੇ ਕੋਠਿਆਂ ਤੇ ਚੜ੍ਹ ਜਾਂਦੇ।
ਕੰਜਰਾਂ ਤੋਂ ਬਿਨਾਂ ਕੁੱਤਿਆਂ ਤੋਂ ਸਾਡਾ।
ਮੇਰੇ ਵੀ ਬੁੜੀ ਦੇ ਵੀ ਹੱਥ ਪਾਉਣ ਨੂੰ ਤਿਆਰ ਆ ਇਹ। ਮੇਰੇ ਵੀ ਨਾ ਇਹ ਬੁੜੀ ਕਿੱਧਰ ਗਈ, ਮੈਂ ਜਿੰਦਾ ਲਾ ਕੇ ਆ ਗਈ ਇੱਧਰ ਬੇਟੇ ਦਾ ਕਰਕੇ, ਇੱਧਰ ਨੂੰਹ ਛੋਟੀ ਰਹਿੰਦੀ। ਸਾਨੂੰ ਉਧਰ ਹੁਣ ਛੇ ਮਹੀਨੇ ਹੋ ਗਏ, ਸਾਨੂੰ ਰੋਟੀ ਨਹੀਂ।
ਇਹ ਪੈਸੇ ਲੁੱਟਣ ਦੇ ਮਾਰੇ ਲੋਕਾਂ ਤੋਂ ਇਹ ਥਾਣੇ ਦੇ ਵਿੱਚ ਆ ਕੇ ਰਾਤ ਨੂੰ ਡਿਊਟੀ ਕਰਦਾ ਹੈ। ਇਹਦੀ ਸੱਚੇ ਸੌਦੇ ਕੰਟੀਨ ਦੇ ਵਿੱਚ ਸੰਤਰੀ ਦੀ ਡਿਊਟੀ ਹੈ ਸਰ।
ਤੇ ਦਿਨੀ SHO ਸਰਦੂਲਗੜ੍ਹ ਤੇ ਇੱਕ ਪਰਚਾ ਹੋ ਜਾਂਦਾ ਹੈ। ਉਹ ਪਰਚਾ ਮਾਨਯੋਗ ਹਾਈ ਕੋਰਟ ਦੇ ਥਰੂ ਹੁੰਦਾ ਹੈ, ਕਿਉਂਕਿ ਇਸ ਐਫ ਆਈ ਆਰ ਦੇ ਮੁਤਾਬਕ ਇਹ ਉਹ ਮਸਲਾ ਸੀ, ਪਹਿਲਾਂ ਗ੍ਰਿਫਤਾਰ ਕੀਤਾ ਕਿਸੇ ਮਾਮਲੇ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਤੇ ਤਸ਼ੱਦਦ ਢਾਇਆ, ਉਹਨਾਂ ਦੀ ਇੰਟੈਰੋਗੇਸ਼ਨ ਸਮੇਂ ਇੰਨੀ ਕੁੱਟਮਾਰ ਕਰ ਦਿੱਤੀ ਕਿ ਉਸ ਦੀ ਇੱਕ ਬਾਂਹ ਦੇ ਵਿੱਚ ਫ੍ਰੈਕਚਰ ਆ ਗਿਆ। ਉਸ ਤੋਂ ਬਾਅਦ ਜਦੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਗੁਹਾਰ ਲਗਾਈ ਤਾਂ ਉਸ ਪਰਿਵਾਰ ਦੀ ਸੁਣਵਾਈ ਹੋਈ, ਜਿਸ ਤੋਂ ਬਾਅਦ SHO ਤੇ ਉਸ ਦੇ ਨਾਲ ਇੱਕ ਹੌਲਦਾਰ ਦੇ ਉੱਤੇ ਪਰਚਾ ਕੀਤਾ ਗਿਆ। ਇਹਦੇ ਨਾਲ ਹੀ ਅੱਜ ਅਸੀਂ ਉਸ ਪਰਿਵਾਰ ਦੇ ਕੋਲ ਪਹੁੰਚੇ ਹਾਂ, ਇੱਕ ਵਾਰ ਗੱਲਬਾਤ ਕਰਾਂਗੇ। ਉਹ ਜੀ, ਅਸਲ ਦੇ ਵਿੱਚ ਰੌਲਾ ਕੀ ਸੀ, ਕਹਾਣੀ ਕੀ ਸੀ, SHO ਤੇ ਪਰਚਾ ਹੋਇਆ?
ਸਾਡਾ ਜੀ ਜ਼ਮੀਨ ਦਾ ਸੀ ਰੌਲਾ, ਸਾਕਿਆਂ ਦਾ, ਚਾਚੇ ਤਾਇਆਂ ਦਾ। ਅਸੀਂ ਉਹਨਾਂ ਨੂੰ ਉੱਥੇ ਪਿੱਛੇ ਰਾਜਸਥਾਨ 'ਚ ਦੇ ਆਏ ਸੀ ਬਟਵਾਰੇ 'ਚ। ਉਹਨਾਂ ਨੇ ਸਾਨੂੰ ਇੱਥੇ ਦੇਣੀ ਸੀ, ਉਹ ਸਾਡੇ ਨਾਲ ਧੋਖਾ ਕਰ ਗਏ, ਸਾਨੂੰ ਦਿੱਤੀ ਨਹੀਂ, ਇੱਥੇ ਆਪਦੇ ਨਾਂ ਕਰਾ ਗਏ। ਜੇ ਦਿੱਤੀ ਤਾਂ ਸਾਨੂੰ ਥੋੜ੍ਹੀ ਦਿੱਤੀ, ਢਾਈ ਕਿੱਲੇ ਅਸੀਂ ਉਹਨਾਂ ਦੇ ਛੱਡ ਰੱਖੇ ਆ। ਉਹਦੇ ਵਿੱਚ ਪੁਲਿਸ ਹੈ ਜਿਹੜੀ ਇੱਥੋਂ ਦੀ ਥਾਣਾ ਸੂਗੜ ਦੀ, ਧੱਕੇ ਨਾਲ ਸਾਥੋਂ ਰਾਹ ਖਾਲ ਪਈਆਂ ਦਬਾਉਂਦੀ ਹੈ, ਜਦੋਂ ਕਿ ਉਹਨਾਂ ਨੇ ਆਪ ਨੇ ਹੀ ਤਕਸੀਮ ਦਾ ਕੇਸ ਪਾਇਆ। ਅਸੀਂ ਉਹਨਾਂ ਨੂੰ ਕਿਹਾ ਸੀ ਪੁਲਿਸ ਨੂੰ ਵੀ ਜਦੋਂ ਤਕਸੀਮ ਦਾ ਕੇਸ ਪਿਆ, ਜਿੱਥੇ ਮਾਲ ਮਹਿਕਮਾ ਰਾਹ ਪਈਆਂ ਲਵਾਊਗਾ ਅਸੀਂ ਉੱਥੇ ਛੱਡ ਦੇਵਾਂਗੇ। ਉਹ ਉਸ 'ਤੇ ਨਹੀਂ ਅੜੇ ਜੀ, ਅਸੀਂ ਉਹਨਾਂ ਦੀ ਜ਼ਮੀਨ ਛੱਡ ਰੱਖੀ ਹੈ। ਉਹਨਾਂ ਨੇ ਇਸ ਦੇ ਵਿੱਚ ਪੁਲਿਸ ਵਾਲਿਆਂ ਨੇ ਰਲ ਕੇ ਰਾਜਸਥਾਨ ਵਾਲੇ ਬੰਦਿਆਂ ਨੇ, ਜੋ ਕਿ ਇੱਕ ਹਰਪ੍ਰੀਤ ਸਿੰਘ ਬੰਦਾ ਹੈ ਬੰਦਾ ਹੈ ਬਹੁਤ ਹੀ ਜ਼ਿਆਦਾ ਧੱਕੇ ਮੁੱਕੀਆਂ ਕਰਦਾ, ਠੱਗੀਆਂ ਠੋਰੀਆਂ, ਉਹਨੇ ਆ ਕੇ ਸਾਡਾ ਰਾਤ ਨੂੰ ਜੀ ਪੁਲਿਸ ਵਾਲਿਆਂ ਨਾਲ ਮਿਲ ਕੇ ਅੱਧਾ ਕਿੱਲਾ ਸਾਡਾ ਆਪਦਾ ਜੱਦੀ ਝੋਨਾ ਵਾਹਤਾ, ਨਾਲੇ ਮੇਰੀ ਮੋਟਰ ਨੂੰ ਜਿੰਦਾ ਲਾਤਾ, ਨਾਲੇ ਮੇਰੀ ਮੋਟਰ ਦਾ ਸਟਾਰਟਰ ਚੋਰੀ ਕਰ ਲਿਆ। ਜੇ ਅਸੀਂ ਥਾਣੇ ਗਏ, ਜਿਹੜਾ ਪ੍ਰਿੰਸ ਹੌਲਦਾਰ ਹੈ ਉਹ ਕਹਿੰਦਾ ਤੁਸੀਂ ਖੋਲ੍ਹਿਓ ਜਿੰਦਾ, ਮੈਂ ਤੁਹਾਡੀਆਂ ਖੁੱਚਾਂ ਕੁੱਟ ਕੇ ਲਿਆਉਂਗਾ। ਜਦੋਂ ਅਸੀਂ ਗਏ ਹਾਂ ਉਦੋਂ ਉਹ ਥਾਣੇ ਦੇ ਵਿੱਚ ਮੌਜੂਦ ਸੀ, SHO ਦੇ ਕੋਲੇ SHO ਵੀ ਨਾਲ ਹੈ। ਇੱਕ ਹੋਰ ਹੈ ਰਵਿੰਦਰ ਰਵਿੰਦਰ ਰਵੀ ਰਵੀ ਜੋ SHO ਦੀ ਗੱਡੀ ਚਲਾਉਂਦਾ। ਇਹ ਤਿੰਨਾਂ ਨੇ ਸਾਨੂੰ ਡਰਾਇਆ ਧਮਕਾਇਆ। ਫਿਰ ਜਦੋਂ ਸਾਡਾ ਝੋਨਾ ਵਾਹਿਆ, ਅਸੀਂ ਦੇਖਣ ਗਏ ਪੰਜ ਛੇ ਮੁੰਡੇ ਵੀ ਕਿਵੇਂ ਵਾਹਿਆ ਕਿਵੇਂ ਨਹੀਂ। ਇਹਨਾਂ ਨੇ ਗੰਢ ਧੁੱਪ ਕਰੀ ਹੋਈ ਸੀ, ਅੱਠ ਨੌ ਬੰਦੇ ਇੱਥੇ ਮੌਜੂਦ ਸੀ। ਪੁਲਿਸ ਨੂੰ ਫੋਨ ਕਰਤਾ, ਸਾਡੇ ਬੰਦਿਆਂ ਨੂੰ ਚੱਕ ਕੇ ਥਾਣੇ ਲਿਆਂਦਾ। ਬਿਨਾਂ ਵਜ੍ਹਾ ਬਿਨਾਂ ਮਤਲਬ ਇਹਨਾਂ ਨੇ ਸਾਡੇ ਛੀਆਂ ਦੇ ਛੀਆਂ 'ਤੇ ਤਸ਼ੱਦਦ ਕਰਿਆ, ਜਿਹਦੇ ਵਿੱਚ ਮੇਰਾ ਲੜਕਾ ਮਨਪ੍ਰੀਤ ਸਿੰਘ ਮੇਰਾ ਜਮਾਈ ਗੁਰਵਿੰਦਰ ਸਿੰਘ, ਚਾਰ ਮੁੰਡੇ ਹੋਰ ਜੋ ਉਹਨਾਂ ਦੇ ਲਿਹਾਜੀ ਲੂਜੀ ਸੀ ਦੇਖਣ ਗਏ ਸੀ, ਉਹਨਾਂ ਨੂੰ ਚੱਕ ਕੇ ਲਿਆ ਕੇ ਇਹਨਾਂ ਨੇ ਨਜਾਇਜ਼ ਤਸ਼ੱਦਦ ਕਰਿਆ ਬਿਨਾਂ ਵਜ੍ਹਾ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਅਸੀਂ ਹਾਈ ਕੋਰਟ ਦੇ ਵਿੱਚ ਪਹੁੰਚੇ, ਸਾਡੀ ਉੱਥੇ ਸੁਣਵਾਈ ਹੋਈ। ਹੁਣ ਵੀ ਜੇ ਦੋ ਹੀ ਬੰਦੇ ਮੁਅੱਤਲ ਕੀਤੇ ਨੇ, ਸੱਤ ਰੱਖ ਤੇ ਉਹ ਸੱਤਾਂ ਤੇ ਵੀ ਮੈਂ ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ। ਜਿਨ੍ਹਾਂ ਜਿਨ੍ਹਾਂ ਦੇ ਅਸੀਂ ਵਿੱਚ ਨਾਂ ਲਿਖਿਆ, ਸਹੀ ਲਿਖਿਆ, ਝੂਠ ਨਹੀਂ ਲਿਖਿਆ।
ਪਰ ਜੀ ਸੂਤਰਾਂ ਮੁਤਾਬਕ ਪਤਾ ਲੱਗਿਆ, ਜਿਵੇਂ ਪੁਲਿਸ ਇਹ ਕਹਿ ਰਹੀ ਆ, ਕਹਿੰਦੀ ਕਿ ਜਿਹੜਾ ਫ੍ਰੈਕਚਰ ਆ ਉਹ ਕੋਈ ਲੜਾਈ ਝਗੜੇ ਦੇ ਦੌਰਾਨ ਹੋਇਆ।
ਨਹੀਂ ਜੀ, ਉਹ ਲੜਾਈ ਝਗੜੇ ਦੇ ਦੌਰਾਨ ਨਹੀਂ ਹੋਇਆ। ਜਿਹੜਾ ਫ੍ਰੈਕਚਰ ਹੋਇਆ ਉਹ ਪੁਲਿਸ ਦੀ ਕੁੱਟ ਨਾਲ ਹੋਇਆ।
ਕੁੱਟ ਕੇ ਗਿਆ ਪੁਲਿਸ ਦੇ ਇੱਥੇ ਚੰਗਾ ਭਲਾ ਸ- ਡਾਂਗਾਂ ਮਾਰੀਆਂ ਧੌਣਾਂ 'ਚ ਜੀ, ਡਾਂਗਾਂ ਪੂਰੀਆਂ ਕੁੱਟਿਆ ਮੌਜੂਦ ਅਸੀਂ ਗਏ।
ਇੱਕ ਦਾ ਇੱਕ ਦਾ ਬੱਚੇ ਦਾ ਕੰਨ ਦਾ ਪਰਦਾ ਵੀ ਫਟਿਆ, ਬਾਕੀਆਂ ਦੇ ਗੁੱਝੀਆਂ ਸੱਟਾਂ।
ਡਾਂਗਾਂ ਮਾਰੀਆਂ ਜੀ,
ਇਹ ਵੀ ਗੱਲ ਪੁਲਿਸ ਨੇ ਕਹੀ ਹੈ, ਸਾਨੂੰ ਸਾਡੇ ਬੰਦਿਆਂ ਨੇ ਦੱਸਿਆ ਵੀ ਇਹ ਮਸਾਂ ਸੂਤ ਆਏ ਆ, ਹੁਣ ਕੁੱਟ ਲਓ ਜਿਹੜਾ ਕੁੱਟਣਾ ਹੈ। ਹੋਰ ਤਾਂ ਹੋਰ ਜੀ, ਜਿਹੜੇ ਬੰਦੇ ਉਹ ਸਾਡੇ ਬਰਖਲਾਫੀ ਹੈ, ਉੱਥੇ ਖੇਤ ਫਿਰਦੇ ਸੀ, ਰਾਜਸਥਾਨ ਵਾਲਾ ਹਰਪ੍ਰੀਤ ਸਿੰਘ ਆਪਦੇ ਆਪ ਨੂੰ ਕਾਂਗਰਸੀ ਲੀਡਰ ਅਖਵਾਉਂਦਾ, ਜਿਹੜਾ ਪ੍ਰਿੰਸ ਹੈ ਥਾਣੇ ਦਾ ਤੇ SHO ਹੈ ਜਾਂ ਰਵੀ ਹੈ, ਇਹਨਾਂ ਨੇ ਉਹਨੂੰ ਡਾਂਗ ਫੜਾ ਕੇ ਵੀ ਸਾਡੇ ਬੰਦੇ ਨੂੰ ਬੰਦਿਆਂ ਨੂੰ ਥਾਣੇ 'ਚ ਕਟਵਾਇਆ।
ਡਾਂਗਾਂ ਲਵਾਈਆਂ, ਆਪ ਲਵਾਈਆਂ ਡਾਂਗਾਂ।
ਪੁਲਿਸ ਕੁੱਟ ਲੈਂਦੀ, ਸਾਨੂੰ ਕੋਈ ਦੁੱਖ ਨਹੀਂ। ਪ੍ਰਾਈਵੇਟ ਬੰਦਾ ਥਾਣੇ 'ਚ ਜਦੋਂ ਕੁੱਟ ਜਾਈ ਉਦੋਂ ਦੁੱਖ ਨਹੀਂ ਆਉਂਦਾ।
ਹੂੰ
ਹਲੇ ਵੀ ਸੱਤ ਬੰਦੇ ਇਹਨਾਂ ਨੇ ਬਾਹਰ ਕੱਢਤੇ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਉਹ ਸੱਤ ਦੇ ਸੱਤ ਪਾਏ ਜਾਣ ਕੇਸ 'ਚ।
ਹੂੰ ਅੱਛਾ, ਹਾਈ ਕੋਰਟ ਦੇ ਵਿੱਚ ਤੁਸੀਂ ਗੁਹਾਰ ਲਗਾਈ ਆ, ਹਾਈ ਕੋਰਟ ਨੇ ਇੱਕ ਦੋ ਬੰਦਿਆਂ ਨੂੰ, ਜਿਵੇਂ SHO ਤੇ ਇੱਕ ਹੌਲਦਾਰ ਨੂੰ ਮੁਅੱਤਲ ਕਰਤਾ, ਨਾਲ ਹੋਰ ਕੋਈ ਕਾਰਵਾਈ ਦੀ ਮੰਗ ਕੀ ਕਰ ਰਹੇ ਹੋ?
ਹਾਂਜੀ ਹਾਂਜੀ ਹਾਂ। ਹੋਰ ਕਾਰਵਾਈ ਦੀ ਬਸ ਆਹੀ ਮੰਗ ਹੈ ਜੀ, ਜਿਹੜੇ ਉਹ ਬੰਦੇ ਰਹਿ ਗਏ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹੈਰਾਨ ਹੋ ਗਏ, ਸਾਲ ਭਰ ਪੁਲਿਸ ਕੰਮ ਕਰੀ ਜਾਂਦੀ।
ਸਾਨੂੰ ਛੇ ਮਹੀਨੇ ਹੋ ਗਏ ਪੁਲਿਸ ਘਰੇ ਰੋਟੀ ਨਹੀਂ ਖਾਣ ਦਿੰਦੀ, ਅਸੀਂ ਬਾਹਰ ਹੀ ਟਾਈਮ ਕੱਢਦੇ ਹਾਂ।
ਰਸੋਈ 'ਚ ਵੜ ਗਏ, ਕਦੇ ਕਿਤੇ ਵੜ ਗਏ, ਸਾਨੂੰ ਬਹੁਤ ਹੈਰਾਨਗਿਰੀ ਕਰਦੇ ਆ ਜੀ ਪੁਲਿਸ ਵਾਲੇ, ਸੌ ਸੌ ਕੁਛ ਬੋਲਦੇ ਆ ਆ ਕੇ ਕੋਠਿਆਂ ਤੇ ਚੜ੍ਹ ਜਾਂਦੇ।
ਕੰਜਰਾਂ ਤੋਂ ਬਿਨਾਂ ਕੁੱਤਿਆਂ ਤੋਂ ਬਿਨਾਂ ਸਾਡਾ
ਮੇਰੇ ਵੀ ਬੁੜੀ ਦੇ ਵੀ ਹੱਥ ਪਾਉਣ ਨੂੰ ਤਿਆਰ ਆ ਇਹ। ਮੇਰੇ ਵੀ ਨਾ ਇਹ ਬੁੜੀ ਕਿੱਧਰ ਗਈ, ਮੈਂ ਜਿੰਦਾ ਲਾ ਕੇ ਆ ਗਈ ਇੱਧਰ ਬੇਟੇ ਦਾ ਕਰਕੇ, ਇੱਧਰ ਨੂੰਹ ਛੋਟੀ ਰਹਿੰਦੀ। ਸਾਨੂੰ ਉੱਧਰ ਹੁਣ ਛੇ ਮਹੀਨੇ ਹੋ ਗਏ, ਸਾਨੂੰ ਰੋਟੀ ਨਹੀਂ ਪਕਾਉਣ ਦੇ ਪੁਲਿਸ ਵਾਲੇ।
ਕੌਣ ਕੌਣ ਕਹਿੰਦਾ, ਕੌਣ ਸੀ?
ਅ- ਇਹ ਐਸ ਬੀ ਤੇ ਆ ਹੌਲਦਾਰ, ਆਹ ਜਿਹੜਾ ਐਸ ਬੀ ਵਰਗੇ ਸਾਰੇ ਸਾਨੂੰ ਹੱਥ ਪਾਉਂਦੇ, ਇੱਥੋਂ ਵਾਲੇ ਪੁਲਿਸ ਵਾਲੇ ਥਾਣੇ ਵਾਲੇ ਇਹ ਤਾਂ ਪਾਉਂਦੇ ਆ ਸਾਨੂੰ, ਬਹੁਤ ਪਾਉਂਦੇ ਆ।
ਅੱਛਾ, ਜਦੋਂ ਤਪਾਉਂਦੇ ਸੀ ਉਦੋਂ ਕਦੀ ਤੁਸੀਂ ਐਸਐਸਪੀ ਸਾਹਿਬ ਦੇ ਜਾਂ ਕੋਈ ਕਿਤੇ ਦਰਖਾਸਤ ਨਹੀਂ ਦਿੱਤੀ?
ਗਏ ਸੀ ਜੀ, ਗਏ ਸੀ। ਐਸਐਸਪੀ ਸਾਹਿਬ ਹੈ ਨਹੀਂ ਸੀਗੇ, ਜਿਹੜੇ ਉਹਨਾਂ ਦੇ ਮੁਲਾਜ਼ਮ ਨੂੰ ਉੱਥੇ ਹੇਠਲੇ ਬੈਠੇ ਆ, ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ, ਕੋਈ ਸਾਡੀ ਅਰਜੀ ਵੀ ਨਹੀਂ ਫੜੀ।
ਸੋਹਣੀ ਨਹੀਂ ਗਏ ਸੀ।
ਆਂਦੇ ਅਸੀਂ ਫੜ ਨਹੀਂ ਸਕਦੇ, ਐਸਐਸਪੀ ਫੜੂਗਾ। ਅਸੀਂ ਹੱਥ ਪੁੱਠੇ ਮੁੜੇ। ਸਾਡੇ ਖੇਤ ਦੇ ਵਿੱਚ ਵੀ ਨਜਾਇਜ਼ ਇਹਨਾਂ ਨੇ ਖੰਭੇ ਲਾਏ, ਜਿਹੜੇ ਜ਼ਮੀਨ ਦੇ ਕਬਜ਼ਾ ਕਰਨ ਵਾਲੇ, ਮੇਰੀ ਜ਼ਮੀਨ ਦੇ ਵਿੱਚ ਖੰਭੇ ਲਾਏ ਪਏ ਆ। ਹੁਣ ਵੀ ਜਾ ਕੇ ਮੌਕਾ ਦੇਖਿਆ ਜਾਵੇ, ਝੋਨਾ ਵਾਹਿਆ ਪਿਆ, ਉਵੇਂ ਜਿਵੇਂ ਸਭ ਕੁਝ ਦਿਖਦਾ।
ਖੰਭੇ ਲੱਗੇ ਪਏ ਆ, ਖੰਭੇ ਲੱਗੇ ਪਏ।
ਉਹਨਾਂ ਦੀ ਢਾਈ ਦੇ ਢਾਈ ਅਸੀਂ ਛੱਡੀ ਪਈ ਹੈ। ਜਦੋਂ ਮਰਜ਼ੀ ਮੌਕਾ ਦੇਖ ਲਓ, ਅਸੀਂ ਕੋਈ ਛੇੜਛਾੜ ਨਹੀਂ ਕੀਤੀ ਉੱਥੇ।
ਟਰੈਕਟਰ ਦੀ ਵੀ ਵੀਡੀਓ ਆਈ ਪਈ ਆ, ਟਰੈਕਟਰ ਨੇ ਵਾਹਿਆ ਹੈਗਾ,
ਟਰੈਕਟਰ ਦੀ ਵੀ ਟਰੈਕਟਰ ਦੀ ਵੀ ਅਸੀਂ ਰਾਤ ਨੂੰ ਜਿਹੜਾ ਗਿਆ, ਇਹ ਦਸ ਤੇ ਗਿਆਰਾਂ ਦੇ ਸੰਨ ਦੇ ਵਿੱਚ ਵਿੱਚ ਗਏ ਨੇ ਟਰੈਕਟਰ ਔਰ ਕਾਰ। ਬੰਦੇ ਤਾਂ ਨਹੀਂ ਵਿੱਚ ਹਨੇਰੇ 'ਚ ਸਿਆਣ ਚਾਹੁੰਦੇ, ਕਾਰ ਦਾ ਨਹੀਂ ਨੰਬਰ ਦਾ ਪਤਾ, ਟਰੈਕਟਰ ਦਾ ਸਵਰਾਜ ਟਰੈਕਟਰ ਹੈ, ਕਾਰ ਪੰਜਾਬ ਨੰਬਰ ਦੱਸਦੇ ਨੇ। ਉਵੇਂ ਜਿਵੇਂ ਜਾਂਦੀ ਵੀ ਦਿੰਦੀ ਹੈ, ਆਉਂਦੀ ਵੀ ਦਿੰਦੀ ਹੈ ਜੀ ਕੈਮਰਿਆਂ ਦੇ ਵਿੱਚ। ਅਸੀਂ ਵੀਡੀਓ ਕਢਾ ਲਈ ਸਾਰੀ ਉਹ।
ਤੇ ਮੂੰਹ ਬੰਨੇ ਆ, ਬੰਦੇ ਦਾ ਮੂੰਹ ਬੰਨਿਆ ਹੋਇਆ ਜੀ, ਮੂੰਹ ਬੰਨਿਆ ਹੋਇਆ ਤੇ ਮਗਰ ਗੱਡੀ ਲਾ ਰੱਖੀ ਆ। ਜਦੋਂ ਵਾਹ ਕੇ ਝੋਨਾ ਗਾਹ ਪਾ ਕੇ ਗਏ, ਤੜਕੇ ਸਾਡੇ ਗਏ ਤਾਂ ਸਾਨੂੰ ਉੱਥੇ ਸੁਣੀ ਨਹੀਂ ਕਿਸੇ ਨੇ, ਤੇ ਆਉਂਦਿਆਂ ਨੂੰ ਸਾਡੇ ਦਲਾਲ ਸਾਰੇ ਆਉਂਦਿਆਂ ਨੂੰ ਕਿੱਲੇ ਗੱਡੀ ਜਾਣ, ਪਤਾ ਲੱਗ ਗਿਆ ਬੰਦਿਆਂ ਨੂੰ, ਵੇਖ ਕੇ ਭੱਜ ਗਏ ਬੰਦੇ, ਵੱਢ ਕੇ ਟੁੱਕ ਕੇ ਪੈ ਗਏ, ਸਾਡਾ ਸਿਰ ਲਾਤਾ ਇਹਨਾਂ ਨੇ, ਆ ਕੇਸ ਪਾਉਂਦੇ ਸਾਡੇ ਤੇ।
ਹੂੰ ਬਿਲਕੁਲ, ਹੁਣ ਕੀ ਪ੍ਰਸ਼ਾਸਨ ਤੋਂ, ਹਾਈ ਕੋਰਟ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਆਹੀ ਮੰਗ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੰਦੇ ਬਾਹਰ ਰਹਿ ਗਏ ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਜਿਹੜਾ ਇਹ ਇੰਸਪੈਕਟਰ ਜਾਂ ਉਹ ਪ੍ਰਿੰਸ ਹੈ, ਇਹਨਾਂ ਨੂੰ ਹਵਾਲਾਤ ਦੇ ਵਿੱਚ ਬੰਦ ਕਰਨਾ ਚਾਹੀਦਾ, ਜਿਵੇਂ ਇਹਨਾਂ ਨੇ ਸਾਡੇ ਬੰਦੇ ਨਜਾਇਜ਼ ਕੁੱਟਮਾਰ ਕਰਕੇ ਅੰਦਰ ਕਰੇ।
ਇਸ ਕੇਸ ਦੇ ਨਾਲ ਜੁੜੇ ਸਰਬਜੀਤ ਕੌਰ, ਜਿਨ੍ਹਾਂ ਦੇ ਘਰ ਵਾਲੇ ਨੂੰ ਮਨਪ੍ਰੀਤ ਨੂੰ ਜਿਹੜਾ ਟੌਰਚਰ ਕੀਤਾ ਗਿਆ ਸੀ ਪੁਲਿਸ ਵੱਲੋਂ, ਉਹ ਸਾਡੇ ਨਾਲ ਮੌਜੂਦ ਨੇ। ਇਹਨਾਂ ਵੱਲੋਂ ਬਿਆਨ ਦਰਜ ਕਰਵਾਏ ਗਏ, ਫਿਰ ਉਸ ਤੋਂ ਬਾਅਦ ਪਰਚਾ ਦਰਜ ਹੋਇਆ। ਪਹਿਲਾਂ ਤਾਂ ਭੈਣ ਜੀ ਕੀ ਗੱਲਬਾਤ ਸੀ, ਕੀ ਪੂਰੀ ਕਹਾਣੀ ਕੀ, ਕਿਉਂਕਿ ਤੁਸੀਂ ਉਸ ਤੋਂ ਬਾਅਦ ਵੀ ਮਨਪ੍ਰੀਤ ਦੇ ਨਾਲ ਤੁਸੀਂ ਕਰਕੇ ਆਏ ਹੋ ਮੁਲਾਕਾਤ, ਕੀ ਕਹਿੰਦਾ, ਕੀ ਟੌਰਚਰ ਕੀਤਾ ਸੀ, ਕਿੰਨਾ ਕੁ ਤਸ਼ੱਦਦ ਕੀਤਾ ਉਹਨਾਂ ਤੇ?
ਸਰ, ਸਾਡਾ ਨਾ ਜ਼ਮੀਨ ਦਾ ਚੱਲਦਾ ਸੀਗਾ, ਹਰਪ੍ਰੀਤ ਢਿੱਲੋਂ ਆ ਜਿਹੜਾ, ਉਹ ਉਹਨਾਂ ਦੇ ਨਾਲ ਮਿਲਿਆ ਹੋਇਆ ਹੈਗਾ ਅਜੈਬ ਸਿੰਘ ਤੇ ਨੈਬ ਸਿੰਘ ਨਾਲ। ਸਾਡਾ ਝਗੜਾ ਅਜੈਬ ਸਿੰਘ ਤੇ ਨੈਬ ਸਿੰਘ ਨਾਲ ਸੀਗਾ। ਉਹ ਆਪਦੇ ਜਣੇ ਜਿਹੜਾ ਹਰਪ੍ਰੀਤ ਹੈ ਸਾਨੂੰ ਐਮ ਐਲ ਏ ਕਹਿ ਕੇ ਧਮਕੀਆਂ ਦਿੰਦਾ ਰਿਹਾ। ਉਹ ਹੈਗਾ ਪਿੰਡ ਜੰਡਾਂ ਵਾਲੀ, ਇਕਬਾਲ ਸਿੰਘ ਦਾ ਬੇਟਾ ਉਹ। ਪਹਿਲਾਂ ਉਹਦੇ ਤੇ ਮੁਕੱਦਮੇ ਵੀ ਬਹੁਤ ਹੋਏ ਹੋਏ ਆ। ਉਹ ਸਾਨੂੰ ਹੁਣ ਵੀ ਇਹੀ ਧਮਕੀਆਂ ਦਿੰਦਾ। ਨਾਲੇ ਤਾਂ ਮੇਰੇ ਬੰਦੇ ਨੂੰ ਅੰਦਰ ਕਰਵਾਇਆ ਉਹਨੇ ਜੇਲ੍ਹ ਦੇ ਵਿੱਚ ਝੂਠਾ ਪਰਚਾ ਪਵਾ ਕੇ, ਪੁਲਿਸ ਨਾਲ ਮਿਲੀ ਭੁਗਤ ਕਰਕੇ। ਪਹਿਲਾਂ ਤਾਂ ਉਹ ਰਾਤ ਨੂੰ ਸਾਡਾ ਝੋਨਾ ਵਾਹ ਕੇ ਆਏ ਆ ਸਰ, ਟਰੈਕਟਰ ਦੀ ਫੋਟੋ ਵੀ ਹੈਗੀ ਆ ਸਾਡੇ ਕੋਲੇ, ਗੱਡੀ ਦੀ ਫੋਟੋ ਵੀ ਹੈਗੀ ਆ। ਰਾਤ ਨੂੰ ਸਾਡਾ ਝੋਨਾ ਵਾਹੁਣ ਦੇ ਬਾਵਜੂਦ ਅਸੀਂ ਸਵੇਰੇ ਜਦੋਂ ਹਰਾ ਲੈਣ ਗਏ, ਅਸੀਂ ਆਪਦੇ ਖੇਤ 'ਚ ਗੇੜਾ ਮਾਰਿਆ ਤੇ ਉੱਥੇ ਸਾਡਾ ਝੋਨਾ ਵਾਹਿਆ ਪਿਆ। ਅਸੀਂ ਆਪਦੇ ਰਿਸ਼ਤੇਦਾਰ ਇਕੱਠੇ ਕਰੇ। ਜਦੋਂ ਅਸੀਂ ਰਿਸ਼ਤੇਦਾਰ ਇਕੱਠੇ ਕਰੇ, ਅਸੀਂ ਮੌਕਾ ਦੇਖਣ ਗਏ। ਇਹਨਾਂ ਨੇ ਮਿਲੀ ਭੁਗਤ ਕਰ ਰੱਖੀ ਸੀ, ਸਾਨੂੰ ਨਹੀਂ ਪਤਾ ਸੀਗਾ। ਇਹਨਾਂ ਨੇ ਫਿਰ ਸਾਡੇ ਵਿੱਚੇ ਰਿਸ਼ਤੇਦਾਰਾਂ ਨੂੰ ਤੇ ਮੇਰੇ ਘਰ ਵਾਲੇ ਨੂੰ ਚੁੱਕ ਕੇ ਥਾਣੇ 'ਚ ਲਿਆਏ। ਥਾਣੇ 'ਚ ਲਿਆ ਕੇ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕਿ ਮੇਰੇ ਨਣਦੋਈਏ ਦੇ ਹੱਥ ਦਾ ਜਾਲ ਤੋੜਤਾ, ਮੇਰੇ ਘਰ ਵਾਲੇ ਦੇ ਧੌਣ 'ਤੇ ਸੱਟ, ਮੋਢੇ 'ਤੇ ਸੱਟ ਤੇ ਪੈਰਾਂ ਦੀਆਂ ਤਲੀਆਂ ਤੱਕ ਕੁੱਟੀਆਂ। S H O Bikramjit Singh ਨੇ ਕੁੱਟਿਆ, ਪ੍ਰਿੰਸਦੀਪ ਹੌਲਦਾਰ ਨੇ ਕੁੱਟਿਆ, S H O ਦਾ ਡਰਾਈਵਰ ਰਵਿੰਦਰ ਕੁਮਾਰ ਰਵੀ ਉਹਨਾਂ ਨੇ ਕੁੱਟਿਆ। ਰਵਿੰਦਰ ਕੁਮਾਰ ਰਵੀ ਨੇ ਮੇਰੇ ਨਣਦੋਈਏ ਦਾ ਬਵੰਜਾ ਸੌ ਰੁਪਈਆ ਵੀ ਕੱਢਿਆ ਪਰ ਜੇਬ ਦੇ ਵਿੱਚੋਂ, ਤੇ ਇਹਨਾਂ ਦੀ ਇੰਨੀ ਕੁ ਜ਼ਿਆਦਾ ਕੁੱਟਮਾਰ ਕਰੀ ਹੈ ਕਿ ਇਹਨਾਂ ਤੋਂ ਤੁਰਿਆ ਤੱਕ ਵੀ ਨਹੀਂ ਗਿਆ। ਇਹ ਤੋਂ ਬਾਅਦ 'ਚ ਅਸੀਂ ਵਕੀਲ ਦਾ ਸਹਾਰਾ ਲੈ ਕੇ ਕੋਰਟ ਦੇ ਵਿੱਚ ਮੈਡੀਕਲ ਰਿਪੋਰਟ ਪੇਸ਼ ਕੀਤੀ। ਉਹਦੇ ਵਿੱਚ ਜਿਹੜਾ ਇਹਨਾਂ ਦੇ ਹੱਥ ਦਾ ਜਾਲ ਟੁੱਟਿਆ ਹੈ ਮੇਰੇ ਨਣਦੋਈਏ ਦਾ, ਮੇਰੇ ਘਰ ਵਾਲੇ ਦੇ ਵੀ ਸੱਟਾਂ ਆਈਆਂ, ਧੌਣ 'ਤੇ ਵੀ ਸੱਟ ਆਈ ਹੈ, ਮੋਢੇ 'ਤੇ ਵੀ ਸੱਟ ਆਈ ਹੈ। ਤੇ ਇਹਨਾਂ ਨੇ ਕੋਲ ਖੜ੍ਹ ਕੇ ਡਾਂਗਾਂ ਮਰਵਾਈਆਂ ਸਾਰੇ ਜਣਿਆਂ ਨੇ ਮਿਲੀ ਭੁਗਤ ਕਰਕੇ। ਛੇ ਜਣੇ ਆ ਸਰ, ਦੋ ਜਣਿਆਂ 'ਤੇ ਹਜੇ ਮੁਕੱਦਮਾ ਹੋਇਆ, ਬਾਕੀ ਚਾਰ ਜਣਿਆਂ ਨੂੰ ਕਿਉਂ ਛੱਡਿਆ? ਮੇਰਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹਨਾਂ 'ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਾਲੇ ਇਹਨਾਂ ਨੂੰ ਪੂਰੀ ਤਰ੍ਹਾਂ ਸਸਪੈਂਡ ਕੀਤਾ ਜਾਵੇ। ਪ੍ਰਿੰਸ ਦੀ ਇੱਥੇ ਡਿਊਟੀ ਨਹੀਂ ਸਰ, ਉਹਦੀ ਸਰਸਾ ਸੱਚੇ ਸੌਦੇ ਵਾਲੀ ਕੰਟੀਨ ਹੈ ਜਿਹੜੀ ਸਾਡੇ ਸਰਦੂਲਗੜ੍ਹ ਬਣੀ ਹੋਈ, ਉੱਥੇ ਸੰਤਰੀ ਦੀ ਡਿਊਟੀ ਹੈ। ਉਹ ਜਦੋਂ ਇਹ ਇੱਥੇ ਥਾਣੇ ਦੇ ਵਿੱਚ ਇਹਨਾਂ ਨੇ ਇੱਕ ਗਰੋਹ ਬਣਾ ਰੱਖਿਆ, ਹਰ ਇੱਕ ਤੇ ਇਹ ਝੂਠਾ ਪਰਚਾ ਪਾ ਪਾ ਕੇ ਸਭ ਨੂੰ ਇਹ ਅੰਦਰ ਕਰੀ ਜਾਂਦੇ ਆ ਪਰਚੇ ਪਾ ਪਾ ਕੇ। ਇਹ ਪੈਸੇ ਲੁੱਟਣ ਦੇ ਮਾਰੇ ਲੋਕਾਂ ਤੋਂ ਇਹ ਥਾਣੇ ਦੇ ਵਿੱਚ ਆ ਕੇ ਰਾਤ ਨੂੰ ਡਿਊਟੀ ਕਰਦਾ। ਇਹਦੀ ਸੱਚੇ ਸੌਦੇ ਕੰਟੀਨ ਦੇ ਵਿੱਚ ਸੰਤਰੀ ਦੀ ਡਿਊਟੀ ਹੈ ਸਰ। ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਕਿ ਇਹਨਾਂ ਦੋਨਾਂ ਨੂੰ ਪੂਰੀ ਤਰ੍ਹਾਂ ਸਸਪੈਂਡ ਕਰਕੇ ਘਰੇ ਬਹਾਇਆ ਜਾਵੇ, ਤਾਂ ਜੋ ਇਹ ਮੈਨੂੰ ਗਾਂਹ ਵਾਸਤੇ ਤੰਗ ਨਾ ਕਰਨ, ਅਤੇ ਦੂਜੇ ਚਾਰ ਬੰਦੇ ਜਿਹੜੇ ਰਹਿੰਦੇ ਉਹਨਾਂ ਤੋਂ ਪੂਰੀ ਸਖਤ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ, ਜਿਵੇਂ ਮੇਰੇ ਘਰ ਵਾਲੇ ਤੇ ਮੇਰੇ ਰਿਸ਼ਤੇਦਾਰਾਂ ਨੂੰ ਇਹਨਾਂ ਨੇ ਅੰਦਰ ਕੀਤਾ ਝੂਠਾ ਪਰਚਾ ਪਾ ਕੇ।
ਸਰਬਜੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਇਹ ਜਿਹੜੀ ਐਫ ਆਈ ਆਰ ਇੱਕ ਸੌ ਉਨਤਾਲੀ ਬਟਾ ਦੋ ਹਜ਼ਾਰ ਪੱਚੀ, ਇਸ ਐਫ ਆਈ ਆਰ ਦੇ ਤਹਿਤ ਜਿਹੜਾ SHO ਤੇ ਉਸ ਦੇ ਹੌਲਦਾਰ ਤੇ ਪਰਚਾ ਹੋਇਆ। ਇੱਕ ਤੋਂ ਬਾਅਦ ਇੱਕ ਪੰਜਾਬ ਦੇ ਵਿੱਚ ਇਵੇਂ ਦੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ। ਇਸ ਵਾਰਦਾਤ ਤੋਂ ਬਾਅਦ ਉੱਚ ਅਧਿਕਾਰੀਆਂ ਅਤੇ ਮਾਨਯੋਗ ਹਾਈ ਕੋਰਟ ਵੱਲੋਂ ਕੀ ਫੈਸਲਾ ਸੁਣਾਇਆ ਜਾਵੇਗਾ? ਇਹਦੇ ਨਾਲ ਹੀ ਅਗਲੀ ਅਪਡੇਟ, ਅਗਲੀ ਕਿਸੇ ਹੋਰ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, ਐਨਟੀਵੀ ਪੰਜਾਬੀ।